ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਔਰ ਤੁਹਾਨੂੰ ਅੱਜ ਥੋੜੀ ਵੇਟ ਵੀ ਕਰਨੀ ਪਈ ਕਿਉਂਕਿ ਕੈਬਨਿਟ ਦੀ ਮੀਟਿੰਗ ਜਿਹੜੀ ਆ ਥੋੜਾ ਲੰਮਾ ਚੱਲ ਗਈ ਅੱਜ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਕੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲਏ ਗਏ ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਅੱਜ ਪੰਜਾਬ ਦਾ ਪੰਜਾਬ ਰੱਖਿਆ ਡਿਪਾਰਟਮੈਂਟ ਜਿਹੜਾ ਪੰਜਾਬ ਰੱਖਿਆ ਸਬੰਾ ਭਲਾਈ ਵਿਭਾਗ ਆ ਉਹਦੀ ਸਾਲਾਨਾ ਰਿਪੋਰਟ ਜਿਹੜੀ ਆ ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ ਜਿਹਦੇ ਅੰਦਰ ਸਾਲ ਪਰ ਕੀ ਕੀ ਕੰਮ ਜਿਹੜੇ ਉਹ ਡਿਪਾਰਟਮੈਂਟ ਦੇ ਅੰਦਰ ਹੋਏ ਨੇ ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਪੰਜਾਬ ਕੈਬਨਿਟ ਵੱਲੋਂ ਉਪਰਵੰਤ ਕੀਤੀ ਗਈ ਔਰ ਇਸ ਤੋਂ ਬਿਨਾ ਦਾ ਪੰਜਾਬ ਟ੍ਰਾਂਸਪਰੈਂਸੀ ਇਨ ਪਬਲਿਕ ਪ੍ਰੋਕੂਰਮੈਂਟ ਐਕਟ 219 ਉਹਦੇ ਅੰਦਰ ਕੁ ਸੌਦਾ ਸੀਗੀਆਂ ਉਹ ਸੌਦਾ ਜਿਹੜੀਆਂ ਪ੍ਰਵਾਨ ਕੀਤੀਆਂ ਗਈਆਂ ਕਿਉਂਕਿ ਕਾਫੀ ਸਾਰੇ ਉਸ ਐਕਟ ਦੇ ਅੰਦਰ ਪ੍ਰਵਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ ਕਈ ਜਗ੍ਹਾ ਦੇ ਉੱਤੇ ਟੈਂਡਰਿੰਗ ਦਾ ਸਮਾਂ ਘਟ ਜਾਂਦਾਗਾ ਉਹ ਸਮੇਂ ਨੂੰ ਜਿਹੜੀ ਅਸੀਂ ਪ੍ਰਵਾਨਗੀ ਦਿੱਤੀ ਤਾਂ ਕਿ ਕੰਮ ਜਿਹੜੇ ਨੇਗੇ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਨੇਪਰੇ ਚੜ ਜਾਣਾ ਇਹ ਕਿਉਂਕਿ ਨਹੀਂ ਉਹ ਫੰਡ ਜਿਹੜੇ ਨੇ ਲੈਪਸ ਹੋ ਜਾਂਦੇ ਨੇ ਕਿ ਸੋ ਉੱਥੇ ਥੋੜੀ ਜੀ ਛੋੜ ਦਿੱਤੀ ਕਿ ਇਸ ਤੋਂ ਬਿਨਾ ਪੰਜਾਬ ਕੈਪੀਟਨ ਦੇ ਹੋਰ ਬਹੁਤ ਅਹਿਮ ਫੈਸਲੇ ਕੀਤੇ ਜਿਨ੍ਹਾਂ ਦੇ ਅੰਦਰ ਇੱਕ ਇੰਗਲਿਸ਼ ਫਾਰ ਵਰਕ ਕੋਰਸ ਸੀ ਜਿਹੜਾ ਇੰਗਲਿਸ਼ ਫਾਰ ਵਰਕ ਕੋਰਸ ਸੀਗਾ ਉਹਦੇ ਅੰਦਰ ਅਸੀਂ ਕੋਸ਼ਿਸ਼ ਕੀਤੀ ਆ ਕਿਉਂਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਇੰਗਲਿਸ਼ ਨੂੰ ਤਰਜੀਹ ਦਿੰਦੇ ਨੇ ਕਿ ਪੜ੍ਹਨਾ ਚਾਹੁੰਦੇ ਨੇ ਕਿ ਜਦੋਂ ਕਿਸੇ ਆਪਣੇ ਕੰਮ ਕਾਜ ਲਈ ਜਾਣਾ ਚਾਹੁੰਦੇ ਨੇ ਤਾਂ ਉਹਦੇ ਅੰਦਰ ਅਸੀਂ ਸਮਝੌਤਾ ਜਿਹੜਾ ਪਹਿਲਾਂ ਕੀਤਾ ਸੀ ਬ੍ਰਿਟਿਸ਼ ਕਾਉਂਸਲ এডੂਕੇਸ਼ਨ ਇੰਡੀਆ ਦੇ ਨਾਲ ਉਹ ਸਮਝੌਤੇ ਨੂੰ ਜਿਹੜੀ ਆ ਅੱਜ ਸਹੀ ਪਾਈ ਗਈ ਤਾਂ ਔਰ ਅਗਲੇ 2 ਸਾਲਾਂ ਦੇ ਲਈ 2025-26 ਤੇ 26-27 ਦੇ ਲਈ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਲੈਂਦੇ ਆ ਖਾਸ ਕਰਕੇ ਜੇ ਮੈਂ এডੂਕੇਸ਼ਨ ਦੀ ਗੱਲ ਕਰਾਂ ਕਿਉਂਕਿ ਆਮ ਆਦਮੀ ਪਾਰਟੀ ਦੀ ਸਭ ਤੋਂ ਵੱਡੀ ਪ੍ਰਾਇਓਰਟੀ ਆ ਕਿ ਪੰਜਾਬ ਦੇ ਅੰਦਰ এডੂਕੇਸ਼ਨ ਦੇ ਅੰਦਰ ਵੱਡੇ ਸੁਧਾਰ ਕੀਤੇ ਜਾਣ এডੂਕੇਸ਼ਨ ਦੇ ਅੰਦਰ ਹੋਰ ਇਨਕਲਾਬੀ ਕਦਮ ਜਿਹੜੇ ਨੇ ਉਹ ਪੁੱਤੇ ਜਾਨ ਉਸੇ ਜਿਹੜਾ ਕ੍ਰਾਂਤੀਕਾਰੀ ਕਦਮ ਅੱਜ ਉਹਦੇ ਤਹਿਤ ਹੀ ਅਸੀਂ ਤਕਨੀਕੀ ਸਿਕਲਾਈ ਦੇਣ ਦੇ ਲਈ 40 ਜਿਹੜੇ ਹੁਨਰ ਸਿੱਖਿਆ ਸਕੂਲਾਂ ਦੀ ਸਥਾਪਨਾ ਕਰਨ ਜਾ ਰਹੇ ਹਾਂ 40 ਨਵੇਂ ਹੁਨਰ ਤਕਨੀਕੀ ਹੁਨਰ ਸਿੱਖਿਆ ਹੁਨਰ ਸਿੱਖਿਆ ਸਕੂਲ ਜਿਹੜੇ ਨੇਗੇ ਉਹ ਪੰਜਾਬ 'ਚ ਜਿਹੜੇ ਦੇਗੇ ਸਟੈਬਲਿਸ਼ ਕੀਤੇ ਜਾਣਗੇ ਸੋ ਇਸ ਤੋਂ ਬਿਨਾ ਜਿਹੜੀ ਸਭ ਤੋਂ ਅਹਿਮ ਤੇ ਇੰਪੋਰਟੈਂਟ ਗੱਲ ਆ ਕਿਉਂਕਿ 31 ਮਾਰਚ ਨੂੰ ਇਹ ਫਾਈਨੈਂਸ਼ੀਅਲ ਇਅਰ ਜਿਹੜਾ ਉਹ ਖਤਮ ਹੋ ਜਾਣਾਗਾ ਔਰ ਅਗਲਾ ਜਿਹੜਾ ਵਰਾਗਾ 25 ਤੇ 26 225 26 ਉਹਦੇ ਲਈ ਅਸੀਂ ਪੰਜਾਬ ਦਾ ਜਿਹੜਾ ਬਜਟ ਆ ਉਹ ਪ੍ਰੈਜੈਂਟ ਕਰਨਾਗਾ ਮੈਂ ਬਤੌਰ ਫਾਈਨਾਂਸ ਮਿਨਿਸਟਰ ਉਹ ਬਜਟ ਜਿਹੜਾ ਪੰਜਾਬ ਦੀ ਵਿਧਾਨ ਸਭਾ ਚ ਰੱਖਣਾਗਾ ਅਸੀਂ ਫੈਸਲਾ ਕੀਤਾਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ ਇਹ 21 ਮਾਰਚ ਤੋਂ ਸ਼ੁਰੂ ਹੋ ਕੇ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ 22 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ ਜਿਹਦੇ ਅੰਦਰ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਬਾਅਦ ਉਸ ਭਾਸ਼ਣ ਦੇ ਉੱਤੇ ਦੋ ਦਿਨ ਜਿਹੜੀ ਆ ਵੈਸ ਹੋਊਗੀ ਔਰ ਫਿਰ 26 ਤਰੀਕ ਨੂੰ 26 ਤਰੀਕ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਬਜਟ ਜਿਹੜਾ 2025-26 ਦਾ ਬਜਟ ਜਿਹੜਾ ਆ ਬਜਟ ਆ ਉਹ ਪੇਸ਼ ਕੀਤਾ ਜਾਊਗਾ ਔਰ ਉਸ ਬਾਅਦ ਡਿਸਕਸ਼ਨ ਹੋਣ ਤੋਂ ਬਾਅਦ ਉਹ ਪਾਸ ਕੀਤਾ ਜਾਊਗਾ ਇਸ ਤੋਂ ਬਿਨਾ ਜਿਹੜੀਆਂ ਹੋਰ ਵੀ ਕੋਈ ਡਿਊਰਿੰਗ ਦੀ ਕੋਰਸ ਆਫ ਸੈਸ਼ਨ ਜਿਹੜੀਆਂ ਵੀ ਸਾਡੀ ਬਿਜ਼ਨਸ ਐਡਵਾਈਜ਼ਰੀ ਕਮੇਟੀ ਮਾਨਯੋਗ ਸਪੀਕਰ ਸਾਹਿਬ ਦੀ ਗਵਾਹੀ ਚ ਬਿਜ਼ਨਸ ਐਡਵਾਈਜ਼ਰੀ ਕਮੇਟੀ ਬਣੀ ਹੁੰਦੀ ਆ ਜਿਹੜੇ ਵੀ ਸੁਝਾਅ ਦੇਊਗੀ ਉਸ ਦੇ ਮੁਤਾਬਕ ਜਿਹੜਾ ਟਾਈਮ ਅੱਗੇ ਪਿੱਛੇ ਕਰਨ ਦਾ ਪ੍ਰਬੰਧਨ ਹੁੰਦਾਗਾ ਕਿ ਕਿਹੜਾ ਕਦੋਂ ਕਰਨਾਗਾ ਪਰ ਲੇਕਿਨ ਸੈਸ਼ਨ ਜਿਹੜਾ ਉਹ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਚੱਲੂਗਾ ਔਰ 26 ਮਾਰਚ ਨੂੰ ਸਾਲ 2025 26 ਦਾ ਜਿਹੜਾ ਆਮ ਬਜਟ ਆ ਉਹ ਪੇਸ਼ ਕੀਤਾ ਜਾਊਗਾ ਥੈਂਕ ਯੂ ਐਨੀਥਿੰਗ ਜੀ ਮਹ ਸਾਹਿਬ ਜੀ ਮਹ ਸਾਹਿਬ ਸਟਾਈਟ ਨੂੰ ਨਾਨ ਅਫੀਸ਼ਲ ਡੇ ਹੋਊਗਾ ਵੀਰਵਾਸਾ ਜੀ ਤਾਂ ਫਿਰ 28 ਨੂੰ ਬਜਟ ਪਾਸ ਕਰਨਾ ਹੋਵੇ ਉਹ ਲਾਸਟ ਡੇ ਵਰਕਿੰਗ ਡੇ ਹੈ ਤਾਂ 28 ਨੂੰ ਪਾਸ ਹੋ ਜਾਊਗਾ ਬਜਟ 26 ਨੂੰ ਪੇਸ਼ ਕਰਕੇ ਮੈਂ ਤੁਹਾਨੂੰ ਤੁਹਾਡਾ ਕੁਐਸਚਨ ਪੁੱਛਣ ਤੋਂ ਪਹਿਲਾਂ ਹੀ ਇਹ ਅਨਸਰ ਦੇ ਚੁੱਕਿਆ ਕਿ ਬਿਜ਼ਨਸ ਐਡਵਾਈਜ਼ਰੀ ਕਮੇਟੀ ਜਿਹੜੀ ਆ ਉਹ ਸਮੇਂ-ਸਮੇਂ ਸਿਰ ਜੋ ਵੀ ਚੇਂਜ ਕਰਨਾ ਚਾਹੀਏ ਉਹ ਕਰ ਸਕਦੀ ਹੈ ਜਿਆ ਸਰਕਾਰ ਬਜਟ ਦੇ ਵਿੱਚ ਇਸ ਵਾਰ ਵੱਡਾ ਕੀ ਲੈ ਕੇ ਆ ਰਹੀ ਹੈ ਅਜੇ ਬਿਲਕੁਲ ਬਜਟ ਜਿਹੜਾ ਉਹ ਤਿਆਰ ਹੋ ਰਿਹਾਗਾ ਜਦੋਂ ਬਜਟ ਆਊਗਾ 26 ਤਰੀਕ ਨੂੰ ਠੀਕ 11 ਵਜੇ ਤੁਹਾਨੂੰ ਜੋ ਵੀ ਕੁਝ ਵੱਡਾ ਹੋਊਗਾ ਉਹ ਦੇਖਣ ਨੂੰ ਮਿਲੂਗਾ ਸਾਡੇ ਸੈਕਟਰ ਦੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਪ੍ਰਾਇਓਰਟੀ ਦੋ ਸੈਕਟਰੀ ਨੇ এডੂਕੇਸ਼ਨ ਤੇ ਹੈਲਥ ਸੈਕਟਰ ਉਹ ਹਮੇਸ਼ਾ ਸਾਡੀ ਪ੍ਰਾਇਓਰਟੀ ਰਹੇ ਨੇਗੇ ਔਰ ਦੂਸਰਾ ਇਸ ਵਾਰ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਫੈਸਲਾ ਕੋਲ ਲੜਾਈ ਇੱਕ ਫੈਸਲਾ ਕੋਲ ਲੜਾਈ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਗਵਾਈ ਸ਼ੁਰੂ ਕੀਤੀ ਗਈ ਆ ਉਹਦੇ ਅੰਦਰ ਵੀ ਜੇ ਵੀ ਜੋ ਵੀ ਕੁਝ ਕਰਨ ਦੀ ਲੋੜ ਹੋਈ ਉਹ ਅਸੀਂ ਕਰਾਂਗੇ ਸਿਮਰ ਸਾਹਿਬ ਜਿਹੜਾ ਤੁਸੀਂ 40 ਤੇ 1 ਤੱਕ ਬਜਟ ਫੈਸ਼ਨ ਸ਼ੁਰੂ ਹੋ ਰਿਹਾ ਹੈ 5 ਤੱਕ ਇਹ ਖਤਮ ਹੋ ਗਿਆ 8 ਤੱਕ ਵੀ ਮਹਿਜ਼ ਉਹਦੇ ਵਿੱਚ ਛੁੱਟੀਆਂ ਵੀ ਹਰ ਗਿਆ ਤੁਹਾਨੂੰ ਇਹ ਲੱਗਦਾ ਕਿ ਸਮਾਂ ਬਹੁਤ ਘੱਟ ਹੈ ਗੁਰੂ ਜੀ ਇਸ ਗੱਲ ਤੇ ਐਡਜਸਟਮੈਂਟ ਕਰ ਸਕਦੇ ਹੈ ਬਿਜ਼ਨਸ ਐਡਵਾਈਜ਼ਰੀ ਕਮੇਟੀ ਤੁਸੀਂ ਗੱਲ ਕੀਤੀ ਬਤਾਇਆ ਜਾ ਸਕਦਾ ਹੈ ਕਿ ਇਹ ਪਹਿਲਾਂ ਹੀ ਕੀਤਾ ਜਾ ਸਕਦਾ ਹੈ ਦੇਖੋ ਮੈਂ ਕਿਤੇ ਵਧਾਉਣ ਦੀ ਗੱਲ ਨਹੀਂ ਕੀਤੀ ਉਹਨਾਂ ਨੂੰ ਸਾਡੀ ਜਿਹੜੀ ਆਪੋਜੀਸ਼ਨ ਤੇਰਾ ਉਹਨਾਂ ਨੂੰ ਚੰਗਾ ਖਾਸਾ ਮੌਕਾ ਜਿਹੜਾ ਅਸੀਂ ਗਵਰਨਰ ਅਡਰੈਸ ਦੇ ਉੱਤੇ ਉਹਨਾਂ ਦੀ ਰੇਸ਼ੋ ਦੇ ਮੁਤਾਬਕ ਉਹਨਾਂ ਨੂੰ ਬਾਇਰ ਸਟੇਸ਼ਨ ਦੇ ਉੱਤੇ ਉਹਨਾਂ ਦੇ ਰੇਸ਼ਿਓ ਦੇ ਮੁਤਾਬਕ ਖੁੱਲਾ ਟਾਈਮ ਦੇਵਾਂਗੇ ਜਿਹੜੀ ਵੀ ਉਹ ਗੱਲ ਰੱਖਣੀ ਚਾਹਣਗੇ ਉਹ ਆਪਣੀ ਗੱਲ ਰੱਖ ਸਕਦੇ ਨੇਗੇ ਸੋ ਤੁਹਾਡੇ ਕੈਮਰੇ ਉੱਤੇ ਹੋਣਗੇ ਕਿਸੇ ਨੂੰ ਵੀ ਇਹ ਨਹੀਂ ਹੋਊਗਾ ਸੁੱਚੇ ਮੂਹ ਨੇ ਜਾਣ ਦੇਵਾਂਗੇ ਹਰੇਕ ਨੂੰ ਗੱਲ ਕਰਨ ਦਾ ਮੌਕਾ ਦੇਵਾਂਗੇ ਜੀਮਾ ਸਾਹਿਬ ਜਿਆਦਾ ਸੁੱਚੇ 40 ਸਕੂਲ ਦੀ ਗੱਲ ਕੀਤੀ ਹੈ ਉਹਨਾਂ ਸਕੂਲ ਕੋਹੋ ਬੀਬੀ ਵੀ ਮਾਡਲ ਹੈ ਜਾਂ ਕਿਸੇ ਹੋਰ ਕੈਲਬ੍ਰੇਸ਼ਨ ਲੇ ਨਹੀਂ ਬਿਲਕੁਲ ਨਹੀਂ ਜੀ ਉਹ ਪੰਜਾਬ ਸਰਕਾਰ ਦਾ ਆਪਣਾ ਹੈਗਾ ਕਿ ਅਸੀਂ ਪੰਜਾਬ ਦੇ ਅੰਦਰ ਇਹ ਸਕੂਲ ਖੋਲ ਰਿਹਾ ਹੈ ਇਸ ਨਾਲ ਮੈਂ ਸੰਬੰਧਾ ਸਾਡੇ ਬੱਚਿਆਂ ਨੂੰ ਖਾਸ ਕਰਕੇ हायर एजुकेशन ਦੇ ਅੰਦਰ ਜੇ ਮੈਂ ਗੱਲ ਕਰਾਂ ਪਲੱਸ 1 2 ਦੇ ਅੰਦਰ ਬੱਚਿਆਂ ਨੂੰ ਬਹੁਤ ਇੱਕ ਅੱਛਾ ਐਟਮਾਸਫੇਅਰ ਇੱਕ ਅੱਛਾ ਬੇਸਿਕ ਇਨਫਰਾਸਟ੍ਰਕਚਰ ਮਿਲੇਗਾ ਕਿਉਂਕਿ ਇਹ ਦੀ ਲੋਡ ਸੀ ਸਮੇਂ ਦੀ ਦੌੜ ਆ ਬੱਚਿਆਂ ਨੂੰ ਅੱਜ ਸਕਿੱਲ ਐਜੂਕੇਸ਼ਨ ਦੀ ਲੋੜ ਆ ਬੱਚੇ ਕਿਉਂਕਿ ਉਹ ਪੁਰਾਣਾ ਸਬਜੈਕਟ ਜਿਹੜੇ ਹੁੰਦੇ ਸੀ ਉਹ ਕਾਫੀ ਹੱਦ ਤੱਕ ਉਹਨਾਂ ਦੀ ਹੁਣ ਸਪੈਸ਼ਲਾਈਜੇਸ਼ਨ ਵਾਲੀ ਗੱਲ ਆ ਕਿ ਕੋਈ ਜੀਓਗ੍ਰਾਫੀ ਪੜ੍ਹਨੀ ਚਾਹੁੰਦਾ ਜੀਓਗ੍ਰਾਫੀ ਪੜ੍ਹ ਲੇ ਆ ਜਾਂ ਕੋਈ ਸਕਿੱਲ ਮੈਨੇਜਮੈਂਟ ਚਾਹਣਾ ਚਾਹਦਾ ਸਕਿੱਲ ਮੈਨੇਜਮੈਂਟ ਚ ਆ ਜਾਏ ਜੇ ਕੋਈ ਸਕਿੱਲ ਦਾ ਕੰਮ ਕਰਨਾ ਚਾਹੁੰਦਾ ਜਿਹੜਾ ਵਿਸ਼ਾ ਵਸਤੂ ਆ ਤੇ ਵੱਲੋਂ ਦਾ ਇੰਟਰਸਟ ਆ ਬੱਚਾ ਉਹਦਾ ਇੰਟਰਸਟ ਜਿਹੜਾ ਉਹ ਪਹਿਲਾਂ ਹੀ ਡੈਟਿਫਾਈ ਹੋ ਜੇ ਤਾਂ ਕਿ ਉਹ ਆਪਣਾ ਉਹਦੇ ਅੰਦਰ ਬਾਹਰ ਹੋ ਸਕੇ ਇਸ ਦੇ ਅੰਦਰ 35 ਕਰੋੜ ਰੁਪਏ ਦਾ ਬਜਟ ਜਿਹੜਾ ਉਹ ਪ੍ਰੋਪਰ ਡਿਪਾਰਟਮੈਂਟ ਜਿਹੜਾ ਹੈਗਾ ਦੇਖੇਗਾ ਜਿਹੜੇ ਸਕੂਲਾਂ ਦਾ ਹਾਂਜੀ ਹਾਂਜੀ ਜਿਵੇਂ ਸਰਪੰਚ ਜਿਹੜਾ ਪੰਜਾਬ ਕਾਂਗਰਸ ਦੀ ਦਿੱਲੀ ਚ ਮੀਟਿੰਗ ਜਾਂਦੀ ਹੈ ਉਹ ਕਿਹੜਾ ਚਾਹ ਕਾਂਗਰਸ ਪਾਰਟੀ ਜਿੰਨੀਆਂ ਮਰਜ਼ੀ ਮੀਟਿੰਗਾਂ ਕਰ ਲੇ ਉਹ ਮੈਂ ਸਮਝਦਾ ਕਿਸੇ ਵੀ ਰੂਪ ਦੇ ਵਿੱਚ ਦੇਸ਼ ਦੇ ਅੰਦਰ ਸਫਲ ਨਹੀਂ ਹੋ ਸਕਦੀ ਜਾਂ ਪੰਜਾਬ ਦੇ ਅੰਦਰ ਸਫਲ ਨਹੀਂ ਹੋ ਸਕਦੀ ਬਹੁਤ ਸਾਰੇ ਉਹ ਤਾਂ ਇਹ ਆ ਜਿਹੜੀ ਅੱਜ ਦੀ ਲੱਗਦਾ ਉਹਨਾਂ ਦੀ ਮੀਟਿੰਗ ਹੋ ਰਹੀ ਆ ਉਹ ਜਿਹੜੇ ਵੱਖ-ਵੱਖ ਵਰਗ ਨੇ ਉਹਨਾਂ ਦੇ ਅੰਦਰ ਜਿਹਾ ਵੱਖ-ਵੱਖ ਉਹਨਾਂ ਦੇ ਗਰੁੱਪ ਬਣੇ ਹੋਏ ਨੇ ਉਹਨਾਂ ਨੂੰ ਗਰੁੱਪਾਂ ਨੂੰ ਮਹਿਜ ਇਕੱਠਾ ਕਰਨ ਦੀ ਰਵਾਇਤ ਆ ਪਰ ਲੇਕਿਨ ਉਹ ਇਕੱਠੇ ਨਹੀਂ ਹੋ ਸਕਦੇ ਪੰਜਾਬ ਦੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਕਈ ਵਾਰ ਪਰਖਿਆ ਪਰ ਲੇਕਿਨ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਕਾਂਗਰਸ ਪਾਰਟੀ ਦੇ ਅੰਦਰ ਆਸ਼ਾ ਕੀਤਾ ਸੁਕਾਠ ਦੀ ਹਾਂਡੀ ਜਿਹੜੀ ਉਹ ਬਾਰ-ਬਾਰ ਨਹੀਂ ਚੜ੍ਹਦੀ ਲੋਕਾਂ ਨੇ ਆਉਣ ਵਾਲੇ ਸਮੇਂ 'ਚ ਵੀ ਕਾਂਗਰਸ ਨੂੰ ਚੁਣੇਗਾ। ਆਹ ਰੋਲ ਤੁਹਾਡੇ ਨਾਲ ਸ਼ੇਅਰ ਕਰਦੇ ਆ ਉਹ ਕਿਉਂਕਿ ਟਾਈਮ ਆਨ ਆਲਮੋਸਟ ਸੇਮ ਹੀ ਹੋ ਗਿਆ। ਤੇ ਇਸ ਕਰਕੇ ਉਹਨੂੰ ਅੱਗੇ ਨਹੀਂ ਲਿਆਵਾਂਗੇ। ਹੁਣੇ ਹੀ ਤੁਹਾਡੇ ਨਾਲ ਮੈਂ ਡਾਟਾ ਜਿਹੜਾ ਉਹ ਪੰਜਾਬ ਦੀ ਜਿਹੜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਦੀ ਸ਼ੁਰੂਆਤ ਕੀਤੀ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਉਹਦਾ ਵੀ ਡਾਟਾ ਜਿਹੜਾ ਅੱਜ ਤੱਕ ਦਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਕਿ ਅੱਜ ਤੱਕ ਜਦੋਂ ਦੀ ਇਹ ਕੈਂਪੇਨ ਜਿਹੜੀ ਆ ਫੁੱਲ ਸਪਿੰਗ ਚੱਲ ਰਹੀ ਆ, ਇਸ ਸਪਿੰਗ ਜਿਹੜੀ ਤੇਜ਼ੀ ਨਾਲ ਚੱਲ ਰਹੀ ਆ, ਉਹਦੇ ਵਿੱਚ 1208 1259 ਜਿਹੜੀਆਂ ਐਫ ਆਈ ਆਰ ਹੁਣ ਤੱਕ 1208 ਜਿਹੜੀਆਂ ਐਫ ਆਈ ਆਰ ਹੁਣ ਤੱਕ ਰਜਿਸਟਰ ਹੋ ਚੁੱਕੀਆਂ ਨੇਗੀਆਂ ਔਰ 1752 1758 ਜਿਹੜੇ ਡਰੱਗ ਪੈਡਲਰ ਨੇਗੇ ਉਹ ਜੇਲ੍ਹ ਦੀਆਂ ਸਲਾਖਾਂ 'ਚ ਪਹੁੰਚ ਚੁੱਕੇ ਨੇ ਔਰ ਲਗਭਗ 81 ਕਿਲੋ ਤੋਂ ਉੱਪਰ 81 ਕੇਜੀ ਤੋਂ ਉੱਪਰ ਜਿਹੜੀਆਂ ਉਹ ਹੈਰੋਇਨ ਬਰਾਮਦ ਹੋ ਚੁੱਕੀ ਆ ਔਰ ਲਗਭਗ 970 ਕਿਲੋ ਤੋਂ ਉੱਪਰ ਜਿਹੜੀ ਆ ਉਪਾਪੀ ਹੱਸ ਸਕ ਜਿ ਨੂੰ ਆਪਾਂ ਕਹਿੰਦੇ ਨੇ ਆਪੀਅਮ ਸਾਰੀ ਜਿ ਨੂੰ ਆਪਾਂ ਕਹਿੰਦੇ ਨੇ ਪੁੱਕੀ ਜੋ ਬ੍ਰਾਂਧ ਹੋ ਚੁੱਕੀ ਆ ਆਪੀਅਮ ਹਫੀਮ ਜਿਹੜੀ ਆ ਉਹ ਲਗਭਗ 51 ਕਿਲੋ ਤੋਂ ਉੱਪਰ ਬ੍ਰਾਂਧ ਹੋ ਚੁੱਕੀ ਆ ਇਸ ਤਰ੍ਹਾਂ ਜੇ ਮੈਂ ਗੱਲ ਕਰਾਂ ਡਰਗ ਬਣੀ ਦੀ ਤਾਂ 60 ਲੱਖ ਰੁਪਏ ਤੋਂ ਉੱਪਰ ਰਕਮ ਜਿਹੜੀ ਆ ਉਹ ਡਰਗ ਬਣੀ ਵਕ ਵਕ ਡਰਗ ਪੈਨਲਰ ਤੋਂ ਕਵਰ ਹੋ ਚੁੱਕੀ ਆ ਸੋ ਹੁਣ ਤੱਕ ਜਿਹੜੇ ਲੋਕਾਂ ਨੇ ਇਸ ਡਰਗ ਦੇ ਧੰਦੇ ਦੇ ਅੰਦਰ ਪੈਸੇ ਕਮਾ ਕੇ ਲੋਕਾਂ ਦੇ ਬੱਚਿਆਂ ਦੀਆਂ ਜਾਨਾਂ ਨਾਲ ਖੇਡ ਕੇ ਆਪਣੇ ਗੈਰਕਾਨੂੰਨੀ ਜਗ੍ਹਾ ਦੇ ਉੱਤੇ ਗੈਰਕਾਨੂੰਨੀ ਘਰ ਬੜਾਏ ਹੋਏ ਸੀ ਉਹ ਵੀ ਲਗਭਗ 29 ਜਣੇ ਨੇ ਉਹ ਡਬਾਲਸ਼ ਕੀਤੇ ਨਗੇ ਸੋ ਸਟੂਡੈਂਟ ਦੇ ਨਾਲ ਪੰਚਾਇਤਾਂ ਦੇ ਨਾਲ ਮੀਟਿੰਗਾਂ ਦਾ سلسلہ جاری ਆ ਲਗਾਤਾਰ ਅਸੀਂ ਸਟੂਡੈਂਟ ਨੂੰ ਜਿਹੜਾ ਅਗਾਹ ਕਰ ਰਿਹਾ ਲਗਾਤਾਰ ਅਸੀਂ ਉਹਨਾਂ ਨੂੰ ਜਿਹੜਾ ਜਾਣਕਾਰੀ ਦੇ ਰਿਆ ਨਸ਼ਿਆਂ ਦੇ ਵਿਰੁੱਧ ਔਰ ਇਸ ਤੋਂ ਬਿਨਾਂ ਕੱਲੋਂ ਸਾਡੀ ਮੇਰੀ ਗਵਾਈ ਜਿਹੜੀ ਕਮੇਟੀ ਬਣੀ ਹੋਈ ਆ ਕੱਲੋਂ ਉਸ ਕਮੇਟੀ ਦੀ ਸਬ ਕਮੇਟੀ ਦੀ ਮੀਟਿੰਗ ਵੀ ਅਸੀਂ ਕਰਨ ਜਾ ਰਹੇ ਆ ਕਿ ਆਉਣ ਵਾਲੇ ਸਮੇਂ ਦੇ ਅੰਦਰ ਹੋਰ ਕਿਹੜੇ ਵੱਡੇ ਸਟੈਪ ਜਿਹੜੇ ਨੇ ਉਹ ਲੈ ਜਾਣ ਤਾਂ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਨਾਮੋ ਨਿਸ਼ਾਨ ਜਿਹੜਾ ਉਹ ਸੀ ਮਿਟਾ ਸਕੀਏ ਕੱਲ ਕਿੰਨੇ ਵਜੇ ਜੀ ਕਿੱਥੇ ਕਰ ਰਹੇ ਹੋ ਕੱਲ ਸਵੇਰੇ ਟਾਈਮ ਜਿਹੜਾ ਉਹ ਦੱਸ ਦੇਾਂਗੇ ਤੁਹਾਨੂੰ ਕੱਲ ਦੀ ਮੀਟਿੰਗ ਹੈ ਚੰਡੀਗੜ੍ਹ ਚ ਚੰਡੀਗੜ੍ਹ ਚ ਹੈ ਹੋਲੀ ਖਰਾਬ ਹੋ ਗਈ थैंक यू दी थैंक यू। ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਔਰ ਤੁਹਾਨੂੰ ਅੱਜ ਥੋੜੀ ਵੇਟ ਵੀ ਕਰਨੀ ਪਈ ਕਿਉਂਕਿ ਕੈਬਨਿਟ ਦੀ ਮੀਟਿੰਗ ਜਿਹੜੀ ਆ ਥੋੜਾ ਲੰਮਾ ਚੱਲ ਗਈ। ਅੱਜ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਹੋਈ ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲੈਗੇ ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਮੈਂ ਤੁਹਾਡੇ ਸਾਹਮਣੇ ਕਰ ਰਿਹਾ ਅੱਜ ਪੰਜਾਬ ਦਾ ਪੰਜਾਬ ਰੱਖਿਆ ডিপਾਰਟਮੈਂਟ ਜਿਹੜਾ ਪੰਜਾਬ ਰੱਖਿਆ ਸਬੰਧਤ ਕਲਾਈ ਵਿਭਾਗ ਆ ਉਹਦੀ ਸਾਲਾਨਾ ਰਿਪੋਰਟ ਜਿਹੜੀ ਆ ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ ਜਿਹਦੇ ਅੰਦਰ ਸਾਲ ਭਰ ਕੀ ਕੀ ਕੰਮ ਜਿਹੜੇ ਉਹ ডিপਾਰਟਮੈਂਟ ਦੇ ਅੰਦਰ ਹੋਏ ਨੇ ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਪੰਜਾਬ ਬਦ ਕੈਬਨਟ ਵੱਲੋਂ ਪ੍ਰਵਾਨ ਕੀਤੀ ਗਈ। ਔਰ ਇਸ ਤਵੇਨਾ ਦਾ ਪੰਜਾਬ ਟ੍ਰਾਂਸਪਰੈਂਸੀ ਇਨ ਪਬਲਿਕ ਪ੍ਰੋਕੂਰਮੈਂਟ ਐਕਟ 2019 ਉਹਦੇ ਅੰਦਰ ਕੁ ਸੌਦਾ ਸੀਗੀਆਂ ਉਹ ਸੌਦਾ ਜਿਹੜੀਆਂ ਪ੍ਰਵਾਨ ਕੀਤੀਆਂ ਗਈਆਂ ਕਿਉਂਕਿ ਕਾਫੀ ਸਾਰੇ ਉਸ ਐਕਟ ਦੇ ਅੰਦਰ ਪ੍ਰਬਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ ਕਈ ਜਗ੍ਹਾ ਦੇ ਉੱਤੇ